ਪਾਣੀ ਵਾਰ ਬੰਨੇ ਦੀਏ ਮਾਏ।
ਦੱਸ ਪਿਆ ਮੈਂ ਪਾਣੀ ਤੈਨੂੰ ਮੈਂ ਹੁਣ ਰੱਜ ਦੇ ਹੋਰ ਪਿਆ ਮੈਂ। ਅਜੇ ਤਾਂ ਹੀ ਨਹੀਂ ਕੰਜਰ ਉੱਠਿਆ, ਗੋਡੇ ਗੋਡੇ ਦਿਨ ਚੜਿਆ ਪਿਆ।
ਇਹਦਾ ਮੈਨੂੰ ਹੀ ਕੋਠੇ ਤੇ ਜਾਣਾ ਪੈਣਾ ਲੱਗਦਾ।
ਤੈਨੂੰ ਹੀ ਜਾਣਾ ਪੈਣਾ, ਤੈਨੂੰ ਜਾਣਾ ਪੈਣਾ, ਮੇਰੇ ਤੈਨੂੰ ਜਾਣਾ ਪੈਣਾ।
ਤੈਨੂੰ ਮੈਨੂੰ ਨਹੀਂ ਕਹਿਣਾ।
ਆਏ ਨਹੀਂ।
ਆ ਕਰੇ ਸ਼ੂਟ ਹੁਣ ਮੈਂ ਫਿਲਮਾਂ 'ਚ ਆਇਆ ਕਰਨਾ।
ਉਹ ਬੱਲੇ, ਐਡਾ ਐਡਾ ਵੱਡਾ ਬੋਰਾ ਚਾਹੀਦਾ ਨੋਟਾਂ ਦਾ। ਜਾਂ ਭੱਜ ਹੁਣ ਬਾਹਰ।
ਕਿੱਥੇ ਭੱਜਾਂ? ਕਿਉਂ, ਮੈਂ ਬਾਹਰ ਕੀ ਕਰਨਾ?
ਮੈਂ ਫਿ- ਫਿਲਮ ਨਹੀਂ ਬਣਾਉਣੀ?
ਅੱਛਾ ਜਾਣੇ।
ਜਾਂ ਫਿਰ ਭੱਜ ਕੇ।
ਨਾ ਜਾਣੇ ਭੱਜ ਕੇ।
ਆਹੋ।
ਕਿਉਂ ਭੱਜ ਕੇ ਕਾਹਤੋਂ ਜਾਊਂਗੀ?
ਉਹ ਯਾਰ ਬਾਹਲੀਆਂ ਗੱਲਾਂ ਨਾ ਮਾਰਿਆ ਕਰ।
ਹੌਲ ਹੰਗਾਰ ਨਾ ਜਾਊਂ।
ਤੋ।
ਚੱਲ ਕਰਾ, ਬਾਬਾ ਆਉਣ ਵਾਲਾ। ਮੰਮੀ ਆਇਆ ਕਰਾਂ ਫਰੈਂਡ ਫੋਟੋਗ੍ਰਾਫਰ। ਸਾਢੇ ਅੱਠ ਹੋ ਗਏ। ਚੱਲ ਕਰਾਂ ਮੰਜਾ ਮੁੰਜਾ ਵਿਛਾਈਏ, ਚੱਲ ਕੀ ਕਰਾਂ।
ਬਣਾ ਤਾਂ ਲਈ।
ਉਹ ਰਹਿੰਦੀ ਆ, ਤੇਰੇ ਵਾਲੇ ਸੀਨ ਰਹਿੰਦੇ ਆ ਹਜੇ ਗਾਣੇ ਦੇ। ਚਲੋ ਆ ਜਾਓ ਕਰਾਂ।
ਚੱਲ।
ਮੈਂ ਦੇਖਦਾ ਤਾਂ ਜਾ ਕੇ ਮੰਜਾ ਮੁੰਜਾ।
ਇਹ ਕੰਜਰ ਉੱਠਿਆ ਨਹੀਂ, ਗੋਡੇ ਗੋਡੇ ਦਿਨ ਚੜਿਆ ਪਿਆ।
ਚਲੋ ਦੁਬਾਰੇ, ਚਲੋ ਆਂਟੀ, ਦੁਬਾਰੇ ਬੋਲੋ।
ਚੱਲ। ਚੱਲ ਆ ਤੇਰੀ ਦੁੱਧ ਕਰਨੀ ਉੱਚੀ।
ਬੋਲੋ ਬੋਲੋ, ਤੁਸੀਂ ਦੁਬਾਰਾ ਬੋਲੋ।
ਹਜੇ ਤਾਂ ਹੀ ਨਹੀਂ ਕੰਜਰ ਉੱਠਿਆ, ਗੋਡੇ ਗੋਡੇ ਦਿਨ ਚੜਿਆ ਪਿਆ। ਸਾਰੀ ਦਿਹਾੜੀ ਇਹਨੂੰ ਸੌਣ ਤੋਂ ਬਿਨਾਂ ਕੋਈ ਕੰਮ ਹੀ ਨਹੀਂ, ਬਿਲਕੁਲ ਜਮਾ ਕੰਮ ਨਹੀਂਗਾ। ਸਾਰਾ ਦਿਨ ਰਾਤ ਨੂੰ ਫੋਨ ਨਹੀਂ ਟਿਕਦੇ, ਦਿਨ ਨੂੰ ਇਹਨੇ ਉੱਠਣਾ ਨਹੀਂਗਾ।
ਇੱਧਰ ਨਹੀਂ ਝਾਕਣਾ ਤੂੰ, ਉੱਧਰ ਨੂੰ ਝਾਕਣਾ।
ਉਧਰ ਕੋਠੇ ਤੇ ਨੂੰ ਝਾਕਣਾ ਥੋੜਾ ਜਿਹਾ ਬਾਹਰ ਆ ਜਾਓ, ਪਹਿਲਾਂ ਬਾਹਰ ਆਓ, ਆਓ ਬਾਹਰ, ਬਾਹਰ ਆਓ, ਬਾਹਰ ਆਓ, ਹੋਰ ਆਓ ਥੋੜਾ ਜਿਹਾ।
ਆਏ ਕਰਕੇ ਆਏ ਬਾਹਰ ਨੂੰ ਨਿਕਲਿਆ ਮੈਂ ਝਾਕਿਆ
ਇਹ ਇੱਥੇ ਜਾ ਕੇ ਕਹੋ।
ਹਾਂ ਤੂੰ ਕਹਿੰਦਾ ਉੱਠਦਾ ਤਾਂ ਫਿਰ ਮੈਂ ਆਵਾਂ। ਖੜ ਜਾ, ਤੈਨੂੰ ਦੱਸਾਂਗੇ ਅਜੇ।
ਚਲੋ ਅੰਦਰ ਚਲੋ,
ਅਜੇ ਅੰਦਰ ਚੱਲ,
ਮਾੜਾ ਜਿਹਾ ਅੰਦਰ ਜਾਓ ਰਸੋਈ ਦੇ।
ਨਹੀਂ ਆਓ, ਗੈਸ ਚੁੱਲ੍ਹੇ ਕੋਲੋਂ ਹੀ ਆਓ।
ਹਾਂ,
ਉੱਥੋਂ ਤੁਰ ਕੇ ਆ।
ਕਹਿਣਾ ਬਾਹਰ ਆ ਕੇ, ਇੱਥੋਂ ਨਹੀਂ ਕਹਿਣਾ।
ਇੱਥੇ ਆ ਕੇ ਹੱਥ ਰੱਖਣਾ ਵੀ ਉੱਠਦਾ ਕਿ ਮੈਂ ਆਵਾਂ।
ਥੋੜਾ ਬਾਹਰ ਨੂੰ
ਅੰਦ- ਬਾਹਰ ਆ ਕੇ ਹੱਥ ਰੱਖਣਾ, ਅੰਦਰੋਂ ਨਾ ਰੱਖਿਓ, ਠੀਕ ਆ?
ਬੇ ਉੱਠੇਗਾ ਕਿ ਮੈਂ ਆਵਾਂ ਇੱਥੇ? ਹੈਂ, ਹਜੇ ਤਾਂ ਜਾਗ ਨਹੀਂ ਆਈ ਤੈਨੂੰ? ਫੇਰ ਡੰਡਾ ਲੈ ਕੇ ਹੀ ਆਉਂਦੀ ਆ ਇੱਥੇ।
ਕਿੱਥੇ ਰਹਿ ਗਈ ਸੀ? ਲੱਗਦਾ ਮੈਨੂੰ ਹੀ ਗੋਡੇ ਗੋਡੇ ਦਿਨ ਚੜਿਆ ਪਿਆ, ਇਹਦਾ ਚੁੱਕਿਆ ਨਹੀਂ ਅੱਜ ਰਹਿਣਾ ਹੋ ਗਿਆ।
ਹਾਂ ਮੈਨੂੰ ਹੂੰ
ਮੈਂ ਨਹੀਂ।
ਉਹ ਜਮਾ ਇਹਦਾ ਮੈਨੂੰ ਹੀ ਕੋਠੇ ਤੇ ਜਾਣਾ ਪੈਣਾ ਲੱਗਦਾ।
ਤੈਨੂੰ ਹੀ ਜਾਣਾ ਪੈਣਾ, ਤੈਨੂੰ ਜਾਣਾ ਪੈਣਾ, ਮੇਰੇ ਤੈਨੂੰ ਜਾਣਾ ਪੈਣਾ।
ਤੈਨੂੰ ਮੈਨੂੰ ਨਹੀਂ ਕਹਿਣਾ ਵੀ ਮੈਨੂੰ ਜਾਣਾ ਪੈਣਾ।
ਆਏ ਨਹੀਂ, ਆਏ ਨਹੀਂ ਕਹਿਣਾ।
ਉਹ ਮੈਨੂੰ ਆਪਾਂ ਚੱਲਾਂਗੇ ਖਾਈਏ ਇਹ ਜੋ ਬਾਹਰ ਜਿਹੜਾ।
ਇੱਧਰ ਨੂੰ ਪੌੜੀਆਂ ਜਿਹਨੂੰ ਆ ਜਾਓ, ਫਿਰ ਉਧਰੋਂ ਆਵਾਜ਼ ਮਾਰ।
ਪਾਣੀ ਦਾ ਰੱਖ।
ਮੂੰਹ ਢੱਕ ਲੈ ਸਾਹਿਬ, ਫੇਰ ਨੰਗਾ ਕਰਾਂਗੇ।
ਮੂੰਹ ਢੱਕੋ ਥੋੜਾ ਜਿਹਾ।
ਉਹ ਛੇਤੀ ਕਰੋ ਓਏ,
ਕੋਈ ਨਾ, ਇੱਕ ਦਮ ਦੋ ਮਿੰਟ ਹੁਣ।
ਬਹੁਤ ਹੀ ਗਰਮੀ ਹੈ।
ਬਸ ਆਂਟੀ ਬੈਕ ਹੋ ਜਾਓ, ਬੈਕ ਤਾਂ ਆਉਂਦੀ ਆ ਤੁਹਾਡੀ। ਹੋ ਜਾਓ, ਹੋ ਜਾਓ ਬੈਕ ਉੱਥੇ। ਵੇਟ ਬਸ।
ਚੱਲ ਕੀ ਕਹਿਣਾ ਹੁਣ ਬੋਲ। ਹਉ ਕੀ ਕਹਿਣਾ ਹੁਣ ਬੋਲ।
ਹੂੰ ਉਹ ਐ ਲਾ ਕੇ ਬੋਲਾਂ।
ਲਾ ਕੇ ਬੋਲ ਤੇ ਐਂ ਕਰ ਲੈ, ਕਹਿੰਦਾ ਐਂ ਬੋਲੀ ਚੱਲ ਆ ਕੇ ਆਂਟੀ ਲਾ ਹੁਣ। ਇੱਕ ਮਿੰਟ ਸਟਾਰਟ ਕਰਾਂ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਵਾਰ ਨੀ ਖੜੇ।
ਕੰਜਰਾ ਹਜੇ ਗੀਤ ਹੀ ਗਾਈ ਜਾਵੇਂਗਾ ਸੁੱਤਾ ਪਿਆ, ਇੰਨਾ ਤੈਨੂੰ ਵਿਆਹ ਦਾ ਚਾਅ, ਤੂੰ ਉੱਠ ਕੇ ਖੜਾ ਵੀ ਹੋ ਜਾ ਕਰ ਕਿਸੇ ਵੇਲੇ। ਤੈਨੂੰ ਮੈਂ ਪਿਆਉਣੀ ਆ ਪਾਣੀ, ਤੈਨੂੰ ਸਮਾਰ ਕੇ ਪਾਣੀ ਪਿਆਉਣੀ ਆ ਬਾਰ ਬਾਰ ਕੇ ਤੈਨੂੰ। ਸਾਰਾ ਦਿਨ ਸੁੱਤਾ ਪਿਆ ਵੀ ਐਂ ਲੱਗਾ ਰਹਿੰਦਾ।
ਨਹੀਂ, ਬਾਲਟੀ ਤੋਂ ਆਏ ਕਰਕੇ ਐ ਮਾਰਨੀ ਆ, ਮੂੰਹ ਤੇ ਨਾ ਮਾਰੀ ਬਸ।
ਬਾਲਟੀ ਨਾਲ ਤਾਂ ਗੜਦੀ ਆ, ਗਲਾਸ ਹੀ ਲੋਟਾ ਆ ਗੜਦੀ ਚੱਕ ਕੇ।
ਪੋਚੇ ਵਾਲੀ ਬਾਲਟੀ 'ਚ ਪਾਣੀ ਭਰ ਲਿਆ।
ਚੱਲ ਆਹ ਪੀ ਲਾ ਪਾਣੀ ਤੇ ਗਾਣੇ।
ਰੁਕ ਜਾ, ਰੁਕ ਜਾ, ਨੇੜੇ ਜਾ, ਆਏ ਨਹੀਂ ਪਾਉਣਾ, ਨੇੜੇ ਜਾ ਕੇ ਪਾਓ।
ਰੁਕ ਜਾ ਰੁਕ ਜਾ, ਤਾਂ ਦਿਖਾਉਣਾ। ਤੁਸੀਂ ਇੱਥੇ ਆ ਕੇ ਘੱਟੋ ਘੱਟ ਐਂ ਪਾ ਦੇ ਉੱਤੇ, ਐਂ ਤਾਂ ਫਿਰ ਪਰਾਂ ਨੂੰ ਬਾਹਲਾ ਗਿੱਲਾ ਹੋ ਜੂ।
ਪਰਾਂ ਪਰ ਹਾਂ,
ਇਹਦੇ ਤੇ ਇੱਧਰ ਇੱਥੋਂ ਐਂ ਪਾਉਣਾ,
ਆਈ
ਆਏ ਪਾਉਣਾ। ਹਾਂ,
ਅੱਛਾ
ਉਵੇਂ ਨਹੀਂ ਮਾਰਨਾ ਫਿਰ, ਐਂ ਤਾਂ ਕੈਮ ਵਿੱਚ ਆ ਜੂ ਕੈਮਰੇ ਦੇ, ਉਵੇਂ ਤੁਸੀਂ ਨਹੀਂ ਆਉਣਾ ਫਿਰ।
ਹਾਂ, ਦੱਸ ਪਿਆ ਮੈਂ ਪਾਣੀ ਤੈਨੂੰ? ਮੈਂ ਪੀ ਲੈ ਪਾਣੀ, ਪੀ ਪਾਣੀ, ਪੀ ਲਿਆ ਕਿ ਨਹੀਂ? ਤਾਂ ਪਾਣੀ ਸਾਰਾ ਦਿਨ ਪਾਣੀ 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 ਲੱਗਾ ਰਹਿੰਦਾ ਸਾਰਾ ਦਿਨ ਹੀ, ਚੌਵੀ ਘੰਟੇ ਇਹਨੂੰ ਪਾਣੀ ਪਾਣੀ। ਹੁਣ ਰੱਜ ਲੈ ਹੋਰ ਪਿਆ ਮੈਂ
ਰੁਕ ਜਾ, ਦੁਬਾਰਾ ਸ਼ੂਟ, ਦੁਬਾਰਾ ਦੁਬਾਰਾ।
ਬਸ।
ਆਂਦਾ ਹੀ ਸੀ।
ਅਗਲਾ ਕਹੂ ਪਤਾ ਨਹੀਂ ਇਹਨਾਂ ਦੇ ਕੀ ਹੋ ਗਿਆ ਕੋਠੇ ਤੇ ਤੜਕੇ।
ਕਿਉਂ ਆ ਗਈ ਫਿਰ ਸ਼ੂਟ ਕਰਕੇ?
ਹਾਂ, ਕਿੱਥੋਂ ਆ ਗਈ? ਹਾਂ, ਕਰੇ ਸ਼ੂਟ, ਹੁਣ ਮੈਂ ਫਿਲਮਾਂ ਜਾਇਆ ਕਰਨਾ।
ਉਹ ਬੱਲੇ, ਐਡਾ ਐਡਾ ਵੱਡਾ ਬੋਰਾ ਚਾਹੀਦਾ ਨੋਟਾਂ ਦਾ।
ਲੈ ਕੇ ਆਉਂਗੀ, ਦੇ ਕੇ ਥੋੜਾ ਆਉਂਗੀ।
ਲਾ।
ਹਾਂ, ਲੈ ਕੇ ਆਉਂਗੀ ਐਡਾ ਬੋਰਾ।
ਹੂੰ
ਚੰਗਾ, ਮੈਨੂੰ ਦੱਸ ਦੇ ਕਿੱਥੇ ਕ- ਮੈਂ ਚੱਕ ਲਿਆਉਂਗਾ।
ਲੈ ਤੈਨੂੰ ਵੀ ਚੱਕਾਂ ਥੋੜਾ, ਮੈਂ ਆਪ ਹੀ ਬਥੇਰੇ ਚੱਕ ਲੂੰ।
ਹਾਂ, ਹੁਣ ਤਾਂ ਗਾਣੇ ਆਉਣੇ ਆ ਸਾਡੇ ਬਸ।
ਹਾਂ, ਆਪ ਹੀ ਬਥੇਰੇ ਚੱਕ ਲੂੰ।
ਹੂੰ
ਹੁਣ ਤਾਂ ਸਪੋਰਟ ਕਰਿਓ ਸਾਰੇ ਜਾਣੇ ਬਈ।
ਸਾਰੇ ਜਾਣੇ ਭਾਈ ਸਪੋਰਟ ਕਰੋ ਹੁਣ, ਮੇਰੀਆਂ ਧੀਆਂ, ਮੇਰੇ ਪੁੱਤ, ਮੇਰੇ ਵੀਰ, ਸਾਰੇ
ਹੂੰ
ਹੂੰ
ਸਪੋਰਟ ਕਰੋ ਹੁਣ ਦੱਬ ਕੇ।
ਵੋਟ ਕੀ ਹੁੰਦਾ?
ਸਪੋਰਟ ਹੁੰਦਾ
ਕੀ ਹੁੰਦਾ? ਕੀ ਹੁੰਦਾ ਸਪੋਰਟ?
ਉਹ ਹੁੰਦਾ ਵੀ ਕਰੋ ਕੰਮ,
ਲੈ
ਕਾਲਾ
ਵੀ ਬੋਲੋ, ਹਲੋ ਹਲੋ ਕਰੋ,
ਹੈਲੋ
ਹਲੋ ਵੀ ਕਰੋ ਨਾ ਨਾਲ, ਫੋਲੋ ਕਰੋ ਨਾਲ, ਫੋਲੋ ਕਰੋ ਨਾਲ,
ਫੋਲੋ ਫੋਲੋ। ਹਾਂ, ਹੈਲੋ ਨਹੀਂ, ਫੋਲੋ। ਸਪੋਰਟ ਸਪੋਰਟ ਹੁੰਦੀ ਆ ਵੀ ਉਹ ਕਰੋ,
ਫੈਲੋ ਦਾ ਮਤਲਬ ਕੀ ਹੁੰਦਾ?
ਨਾਲ ਖੜਨਾ ਸਾਰੇ ਸਾਰੇ ਦੇ।
ਨਾਲ ਖੜੋ ਸਾਰੇ ਜਾਣੇ।
ਸਾਰੇ ਜਾਣੇ ਨਾਲ ਖੜ ਜਾਓ, ਫੋਲੋ ਕਰੋ ਬਸ।
ਹੂੰ ਹਾਂ, ਫੋਲੋ ਕਰੋ। ਹਾਂ
ਮੈਂ ਕਿੱਦਾਂ ਮਾਰਿਓ?
ਲੈ
ਹਾਂ,
ਮਾਰ ਦੇ ਕਿੱਦਾਂ
ਆ
ਚਲੋ
ਮਾਰ ਦੇ ਤਾੜੀ।
ਹੈ ਕਿੱਦਾਂ ਪਾਉਣ ਜੱਟੀਆਂ ਬਨੇਰੇ ਹਿਲਦੇ।
ਚਲੋ ਚਲੋ।
ਇਹ ਖਨੀ ਕਿੱਥੋਂ ਸਿੱਖਿਆ?
ਕੀ?
ਤੂੰ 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 ਲੈ।
ਯਾਰ। ਹੂੰ
ਇੰਦਰ ਵੀ ਆਈ ਮਾਰਦੇ ਨੇ। ਉਧਰ ਦੀਪਾ ਦੀਪਾ ਵੀ ਲੱਗ ਗਿਆ, ਹੈਪੀ ਖਣੇ ਗੱਲ ਬੋਲੇ।
ਹਾਂ, ਦੋਨੇ ਹੀ। ਲੈ ਚੰਗਾ, ਹੁਣ ਕਾ ਸਾਰਿਆਂ ਨੂੰ ਲਾ ਦੇ, ਤੂੰ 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 ਕਰ ਦੂੰ।
ਹੂੰ ਹੂੰ
ਉਹ ਨਹੀਂ, ਡੈਡੀ ਨੇ ਉਹ ਫਿਲਮ ਦੇਖ ਲਈ ਟੈਂਗੋ ਚਾਰਲੀ, ਉਹ ਚ ਕਰ ਦਿੰਦਾ ਜਦੋਂ ਦੁਸ਼ਮਣ ਉਹ ਫੌਜ ਵਾਲੇ ਸੀਨ ਚੇਤੇ ਆਉਂਦੇ ਆ, ਕੋਡ ਵਰਡ ਆ ਇਹ।
ਹੂੰ
ਹਾਂ, ਉਹੀ ਆਉਂਦੇ ਯਾਦ, ਉਹ ਯਾਦ ਆਉਂਦੀ ਆ ਹੁਣ ਤੇਰੇ।
ਐ ਕਰਕੇ ਹਾਂ, ਫੌਜ ਵਾਲੇ ਸੀਨ ਯਾਦ ਆਉਂਦੇ ਆ ਐ ਕਰਕੇ।
ਇਹ ਕੋਲ ਇਹ ਕੋੜਬਾੜ ਨੂੰ ਨਹੀਂ ਸਾਨੂੰ ਇਹਦਾ ਪਤਾ।
ਹਾਂ।
ਕਿਉਂ ਬਈ?
ਹੂੰ।
ਹਾਂ, ਹੋਰ ਕਾਹਦਾ ਪਤਾ?
ਕਹਿੰਦਾ ਉਹਦੇ ਜਹਾਜ਼ ਆਉਂਦਾ,
ਹੂੰ।
ਹੂੰ।
ਰਡਾਰ ਨੇ ਪਤਾ ਲੱਗਦਾ ਰਡਾਰ ਤੋਂ
ਹੂੰ।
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 ਲਵੇ ਕਿਹੜੀ ਦਿਸ਼ਾ ਤੋਂ ਆ ਰਿਹਾ।
ਹੂੰ।
ਅੱਛਾ।
ਫਿਰ ਉਧਰ ਨੂੰ ਫਿਰ ਉਹ ਤੇ ਫਾਇਰ ਕਰਨਾ, ਐ ਜਾਂਦੀਆਂ ਗੋਲੀਆਂ।
ਹੂੰ।
ਹੂੰ, ਕਿਤਨਾ
ਪਰ ਪ- ਪਤਾ ਲੱਗਦਾ ਵੀ ਹਾਂ ਇੱਕ ਦੇ ਪਿੱਛੇ ਇੱਕ ਉਹ ਜਾਣਾ।
ਹੂੰ ਮੰਮੀ ਤੂੰ ਦੇਖਿਆ ਫਾਇਰ ਕਰਦਾ ਡੈਡੀ?
ਕਿੱਦਾਂ? ਹਾਂ,
ਹੂੰ, ਮੈਂ ਤਾਂ ਗਾਹਾਂ ਦੇਖਿਆ
ਲੈ ਹੂੰ।
ਕੀ
ਫਾਇਰ।
ਕਿਉਂ ਮੈਂ ਉੱਥੇ ਨ- ਨਾਸਕ ਵੇਖਿਆ ਤਾਂ ਆਪਣੇ ਮੂਹਰੇ ਹੁੰਦਾ ਹੁੰਦਾ ਸੀ।
ਜਾ ਕਰੇ, ਉਹਦਾ ਸਮਾਲ ਆਰਮ ਦਾ ਆਉਂਦਾ, ਉਹਦਾ ਸਮਾਲ ਆਰਮ ਦਾ ਆਉਂਦਾ ਏ ਉਹਨੇ।
ਹੈਂ? ਆ ਫਿਰ ਹੁੰਦਾ ਤਾਂ ਸੀ ਨਾ ਉੱਥੇ, ਤਾਂ ਨੂੰ ਜਾ ਮਾਰਦੇ ਨੇ ਪਟਾਕੇ।
ਉਹ ਜਾ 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 ਮੈਂ ਕਿਹਾ ਨਹੀਂ, ਇਹ ਹੁਣ ਇਹਨਾਂ ਨੂੰ ਕੀ ਪਤਾ ਹੋਰ ਦੀਆਂ ਗੱਲਾਂ ਦਾ।
ਉਹ ਤਾਂ ਸਲਾਮੀ ਦਿੰਦੇ ਹੋਣਗੇ। ਹਾਂ। ਹਾਂ।
ਹਾਂ,
ਕੀ ਸੀ ਉਹ, ਕੀ ਕਰਦੇ ਹੁੰਦੇ ਸੀ?
ਕੁਝ ਨਹੀਂ, ਉਹ ਤਾਂ ਫਾਇਰ ਬਾਰਾਂ ਫਲਾਂ ਦਾ ਫਾਇਰ ਇੰਜ ਸੀਗਾ ਉੱਥੇ ਤਾਂ ਰਫਲਾਂ
ਅੱਛਾ।
ਇੱਕ ਮੁੰਡਾ ਤਾਂ ਆਪਣੇ ਬਾਰਾਂ ਚ ਤੱਕ ਤਾਂ ਸੀਗਾ ਉਦੋਂ, ਉਹ ਤਾਂ ਮੂੰਹ ਬੌਂਦਲ ਗਿਆ ਤੇ ਵਿਚਾਰਾ, ਉਹ ਡਿੱਗ ਪਿਆ ਸੀ।
ਦਾ। ਉਹ ਯਾਰ ਫੇਰ ਕੀ ਹੋ ਗਿਆ?
ਕਹਿੰਦੇ ਸੀ ਇਹਨੂੰ ਪਾਣੀ ਵੀ ਨਹੀਂ ਦੇਣਾ।
ਫੇਰ ਕੀ ਹੋ ਗਿਆ?
ਕਿਉਂ, ਪਾਣੀ ਕਾਹਤੋਂ ਨਹੀਂ ਦੇਣਾ?
ਨਾ, ਕਹਿੰਦੇ ਪਾਣੀ ਨਹੀਂ ਦੇਣਾ।
ਹੂੰ।
ਮੈਂ ਤਾਂ ਪਾਣੀ ਦਾ ਗਲਾਸ ਲੈਣ ਗਈ ਅੰਦਰ, ਉਹ ਕਹਿੰਦੇ ਦੇਣਾ ਨਹੀਂ, ਦੇਣਾ ਨਹੀਂ। ਲੱਭਾ ਮਰ ਜਾਂਦਾ ਉਹ ਵਿਚਾਰਾ।
ਨਹੀਂ ਐ ਨਹੀਂ ਮਾਰ ਕਈ ਬਿਮਾਰੀਆਂ ਇਹੋ ਜਿਹੀਆਂ ਹੁੰਦੀਆਂ ਨਾ, ਪਾਣੀ ਨਹੀਂ ਪੀਈਦਾ।
ਪਤਾ ਨਹੀਂ ਮੈਨੂੰ ਤਾਂ ਉਹਨੇ ਖਾਨੀ ਕਿਹੜੇ ਨਵਾਬ ਨੇ ਕਹਿਤਾ ਨਹੀਂ ਆਂਦੇ ਪਾਣੀ ਨਹੀਂ ਦੇਣਾ ਇਹਨੂੰ।
ਆਹ ਆਪਣੇ ਡਾਕਟਰ ਨੂੰ ਪੁੱਛ ਲਾ ਜੇ, ਆਪਣੇ ਡਾਕਟਰ ਨੂੰ ਪੁੱਛ ਲਾ।
ਆਪਣੇ ਡਾਕਟਰਾਂ ਨੂੰ ਕੀ ਪੁੱਛਣਾ?
ਚਾਹ ਦਾ ਬਣਾਈ ਨਹੀਂ ਘੁੱਟ।
ਕਿਉਂ, ਤੈਂ ਕਿੱਥੇ ਜਾਣਾ ਚਾਹ ਪੀ ਕੇ?
ਮੈਂ ਜਾਣਾ ਸੀਗਾ, ਮੈਂ ਜਾਣਾ ਸੀ ਉਹ ਦਰਿਆਓਂ ਪਾਰ।
ਨਾ, ਤੇਰਾ ਤਾਂ ਦਰਿਆ ਨਹੀਂ ਲੋਟ ਆਉਂਦਾ, ਉੱਥੇ ਦਰਿਆ ਤੇ ਪਾਣੀ ਪੀ ਲਈ ਠੰਡਾ ਨੂਨ ਵਾਲਾ।
ਚਲ ਬਸ।
ਪਰ ਇਹ ਵੀ ਕਦੇ ਟੇਕ ਕੇ ਬਹਿ ਜਾ ਕਰ, ਸਾਰਾ ਦਿਨ ਤੁਰੇ ਹੀ ਫਿਰਦਾ ਰਹਿਣਾ, ਤੁਰੇ ਹੀ ਫਿਰਦਾ ਰਹਿਣਾ।
ਹਾਂ, ਪੌੜੀ ਪੌੜੀ ਕਾਹਦੀ ਇੱਕ
ਪਤਾ ਨਹੀਂ ਕੀ ਭੌਰੀ ਆ ਪੈਰਾਂ ਦੇ ਥੱਲੇ ਜਿਹੜਾ ਆ ਫਰਕਦਾ ਰਹਿਣਾ ਪੈਰਾਂ ਨੂੰ ਸਾਰਾ ਦਿਨ, ਚਾਵੇਂ ਜਾਣਾ।
ਲੈ, ਕਿਉਂ ਬਈ?
ਹਾਂ।
ਇੱਕ ਦਿਨ ਜਾਣਾ ਸੀ, ਫਿਰ ਹੋਰ ਪਿੰਡ ਚਲੇ ਗਏ, ਹੋਰ ਪਿੰਡ।
ਚੱਲ
ਆਹੋ, ਤੁਸੀਂ ਸੋਈਆਂ ਹੀ ਜਾ ਵੜੇ, ਜਾਣਾ ਹੈਪੀ ਕੋਲੇ ਹੀ ਪੱਬੀਆਂ ਕਹਿੰਦੇ।
ਹਾਂ, ਜਾ ਉਹਨੇ ਸੋਹਣੇ ਜਾ ਕੇ ਪੁੱਛਦਾ ਫਿਰ ਇਹ ਕਾਲੇ ਕਾ ਘਰ ਕਿਹੜਾ।
ਹਾਂ।
ਲੈ
ਉਹ ਕਹਿੰਦੇ ਉਹ ਕਹਿੰਦੇ ਤਾਂ ਕਾਲੇ ਤੋਂ ਦਾ ਬੰਦਾ ਹੀ ਨਹੀਂ ਕੋਈ।
ਫਿਰ ਪਿੰਡ ਗਲਤ ਸੀ, ਹੁਣ ਤੁਹਾਨੂੰ ਪਤਾ ਨਹੀਂ ਲੱਗਦਾ, ਤੁਸੀਂ ਹੁਣ ਘਰੇ ਰਿਹਾ ਕਰੋ।
ਚਾ ਹਾਂ
ਤੇ
ਨਾਲੇ ਮੋਟਰਸਾਈਕਲ ਨਹੀਂ ਸੰਭਲਦਾ ਹੁਣ ਤੋਂ, ਮਜ਼ਾਕ ਨਹੀਂ ਡੈਡੀ।
ਹਾਂ, ਹੁਣ ਜੀਪ ਲੈ ਕੇ ਦੇਣੀ ਤੈਨੂੰ ਕਹਿੰਦੇ।
ਹਾਂ।
ਵਾਹ, ਜੀਪਾ ਲੈਣਾ।
ਹੋਰ
ਹੁਣ ਚੌਂਦੀ ਲੱਗਦੀ ਹੈ ਡੈਡੀ ਨੂੰ।
ਹੂੰ, ਇਹ ਗੱਲ ਠੀਕ।
ਹੁਣ ਹੁਣ ਰਹਿਣ ਦਿਆ ਕਰੋ ਤਾਂ।
ਉਧਰੋਂ ਤਾਂ ਲੱਗਣੀ ਚਾਹੁੰਦੀ, ਇੱਥੇ ਰਾਏਕੋਟ ਥੋੜਾ ਚੁੰਦੀ ਲੱਗਣੀ ਸਿੱਧੇ ਨੂੰ
ਕਿੱਧਰ ਨੂੰ?
ਪੱਬੀਆਂ ਨੂੰ।
ਪੱਬ ਰਾਏਕੋਟੋਂ ਪੱਬੀਆਂ ਕਿੱਧਰ ਦੀ?
ਆਹ ਸੁਣ ਲੈ,
ਲਾ
ਵਾਹ, ਚਲੋ ਜੀ।
ਇਹ ਮੈਨੂੰ ਕਹੀ ਜਾਂਦੇ।
ਤੇ ਰਾਏਕੋਟੋਂ ਜਾਂਦੇ ਉਰੇ ਪਾ ਜਿਹੜੀ ਸੜਕ ਜਾਂਦੀ ਆ, ਆਪਾਂ ਸਿੱਧੇ ਨਹੀਂ ਜਾਂਦੇ ਉੱਧਰ ਅੱਡਿਓਂ ਰਾਏਕੋਟ ਦੇ
ਉਹ ਰਾਏਕੋਟ ਅੱਡਿਓਂ। ਹੂੰ
ਉੱਥੇ ਕਿੱਧਰ ਨੂੰ ਜਾਣਾ?
ਉਧਰ ਨੂੰ ਸਿੱਧੇ ਹੀ ਜਾਣਾ, ਸਿੱਧੇ ਪਾ ਕਿਸੇ ਪਾਸੇ ਮੁੜਨਾ ਨਹੀਂ।
ਕਿੱਥੇ ਨੂੰ?
ਪਹਿਲਾਂ ਉਹ ਗਗੜਾ, ਉਹ ਕੋਠੇ, ਕੋਠੇ ਤੋਂ ਬਾਅਦ ਗਗੜਾ, ਗਗੜੇ ਦੇ ਨਾਲ ਸੋਹੀਆਂ, ਸੋਹੀਆਂ ਨਾਲ ਪੱਬੀਆਂ।
ਚੱਕ
ਆਹ ਸੁਣ ਲੈ ਗੱਲ।
ਲਾ
ਫਿਰ ਸਹੀ ਆ,
ਬਹੁਤ ਬਹੁਤ ਮੋੜ।
ਲਾ
ਨਹੀਂ ਨਹੀਂ ਡੈਡ, ਮੈਨੂੰ ਵੀ
ਸਹੀ ਆ।
ਨਹੀਂ ਨਹੀਂ
ਸਮਝ ਨਹੀਂ। ਨਹੀਂ ਨਹੀਂ
ਲਾ
ਨਹੀਂ,
ਡੈਡ, ਉਦੋਂ ਮੈਨੂੰ ਕਹਿੰਦੇ ਸਿੱਧਾ ਰਾਹ ਭੈਣੇ ਦੇ ਪਿੰਡ ਨੂੰ ਜਾਣਾ, ਮੈਨੂੰ ਲੱਗਿਆ ਸਿੱਧੀ ਚਾਰ ਵਿੱਚ ਪਿੰਡ ਆ ਕੇ ਸਿੱਧਾ ਕਰਾ ਹੋਣਾ।
ਹੂੰ ਤੇ ਪਿੰਡ ਤਾਂ ਹੁਣ ਹੁੰਦਾ ਹੀ ਆ, ਉਹ ਸੜਕ ਨਹੀਂ ਛੱਡਣੀ।
ਇੰਨੇ ਮੋੜ ਤਾਂ ਬਹੁਤ ਮੋੜ ਤਾਂ ਇੰਨੇ ਆ।
ਕਿਹੜੀ ਸੜਕ?
ਉਹ ਜਿਹੜੀ ਆ ਰਾਏਕੋਟ ਅੱਡੇ ਤੋਂ ਸਿੱਧੀ ਜਾਂਦੀ ਆ।
ਉਹ ਕਿਆ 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 ਖੜ ਜਾ, ਕਿਹੜੇ ਕਿਹੜੇ ਪਿੰਡ ਆਉਂਦੇ ਆ?
ਉਹ ਤਾਂ
ਪਹਿਲਾਂ ਆਉਂਦਾ ਕੋਠੇ ਪੋਨਾ।
ਲਾ,
ਲਾ ਹੋਰ ਕੀ ਆਉਂਦਾ ਨਾ।
ਹਾਂਜੀ, ਫਿਰ ਗਗੜਾ, ਸੋਈਆਂ, ਇੰਨੇ ਦਾ
ਤੇ
ਉਹ ਟੋਏ
ਮੋੜ।
ਹੋਰ
ਨਾ, ਉਹ ਟੋਏ ਨਾ ਗਲਤ ਪੈ ਗਏ।
ਹਾਂ, ਤੁਸੀਂ ਕਿੱਧਰ ਦੀ ਜਾਣਾ ਦੱਸੋ?
ਮੈਂ ਕਿਹਾ, ਕਹਿੰਦਾ ਰਾਏਕੋਟ ਦੇ ਅੱਡੇ ਇੱਧਰ, ਮੈਂ ਮੈਂ ਕਹਿੰਦਾ ਰਾਏਕੋਟ ਜਾਣਾ।
ਲਾ
ਨਹੀਂ, ਰਾਏਕੋਟ ਨਹੀਂ, ਰਾਏਕੋਟ ਦੇ ਅੱਡਿਓਂ।
ਅੱਛਾ, ਪ- ਪੰਜ ਨੰਬਰ ਚੰਗੀ ਤੋਂ।
ਹੂੰ ਪੰਜ ਨੰਬਰ ਚੁੰਗੀ ਕੀ ਕਰਨ ਜਾਣਾ?
ਲਾ
ਹੂੰ
ਮਗਰ ਪਹਿਲੇ ਅੱਡੇ ਹੀ।
ਪੰਜ ਨੰਬਰ ਪਹਿਲੇ ਅੱਡੇ ਹੀ।
ਹੂੰ ਉਹ ਠੀਕ ਆ।
ਤੂੰ ਨਹੀਂ ਜਾਣ ਜੋਗਾ, ਤੂੰ ਤਾਂ ਨਾਲ ਗੱਡੀ ਗੁੱਡੀ 'ਚ ਹੀ ਜਾਇਆ ਕਰ।
ਲੈ,
ਹੂੰ।
ਆਹੋ, ਫਿਰ ਨਹੀਂ ਜਾਣ ਜੋਗਾ ਉੱਥੇ ਤਾਂ ਪਿੰਡਾਂ 'ਚ ਪੁੱਛਦਾ ਫਿਰਦਾ।
ਤੇ ਮੈਂ ਉੱਥੇ ਦਾ ਕੀ ਕਰਨਾ? ਮੈਂ ਜਾ ਕੇ ਕੀ ਕਰਨਾ ਉੱਥੇ ਮੈਨੂੰ ਹੁਣ?
ਨਾ ਮਿਲਣ ਜਾਣਾ।
ਚਾਹ ਬਣਾ ਕੇ।
ਚਾਹ ਮੇਥੋਂ ਤਾਂ ਨਹੀਂ ਭਾਈ ਬਣਨੀ। ਮੈਂ ਡਿਊਟੀ ਤੇ ਜਾਣਾ, ਚਾਹ ਪੀ ਜੇ।
ਆਹੋ ਆਹੋ,
ਕਿਹੜੀ ਡਿਊਟੀ ਤੇਰੀ ਇਹੋ ਜਿਹੀ ਮਿਲ ਗਈ ਤੈਨੂੰ?
ਮੈਨੂੰ ਮਿਲ ਗਈ ਨੌਕਰੀ, ਡਿਊਟੀ ਮਿਲ ਗਈ।
ਸਾਰੀ ਜ਼ਿੰਦਗੀ ਦੀ ਡਿਊਟੀ ਕਰਕੇ ਦੇਖੀ ਆ ਕੇ।
ਅਰੇ ਚਾਹ ਘੁੱਟੋ।
ਸਾਰਾ ਦਿਨ ਤੇਰੇ ਤਾਂ ਭੌਰੀ ਲੱਗੀ ਰਹਿੰਦੀ, ਚਾਹ ਬਣਾ ਦੇ ਘੁੱਟ। ਬਹਿ ਜਾ ਟੇਕ ਕੇ ਆਰਾਮ ਨਾਲ, ਘਰੇ ਨੀ ਬੈਠੇ ਜਾਂਦੇ ਤੇਥੋਂ। ਬਣਾ ਦੇ ਇਹਨੂੰ ਚਾਹ। ਸਾਰਾ ਦਿਨ ਸਾਰੀ ਦਿਹਾੜੀ ਹਲ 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 ਕਰਦਾ ਫਿਰੂਗਾ। ਇਹ ਨਹੀਂ ਜਾਣਾ, ਬਹਿ ਜਾ ਟੇਕ ਕੇ ਆਰਾਮ ਨਾਲ ਘਰੇ ਬਹਿ ਜਾ ਆਪਦਾ ਟੇਕ ਕੇ, ਬਸ ਕਿਤੇ ਨਹੀਂ ਜਾਣਾ ਵਾ।
ਹੂੰ।
ਬਸ ਟੇਕ ਕੇ ਬਹਿ ਜਾ ਆਪਦਾ ਘਰੇ ਆਰਾਮ ਨਾਲ।